ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਵਿਚਾਰ ਚਰਚਾ ਵਾਸਤੇ ਅਸੀਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਅੱਜ ਦਾ, ਯਾਨੀ 10 ਸਤੰਬਰ 2025 ਦਾ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸਾਹਿਬ ਲੈ ਰਹੇ ਹਾਂ।
ਹਾਂਜੀ।
ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 646 ਤੇ ਹੈ ਤੇ ਅੱਜ ਆਪਾਂ ਇਸ ਦੇ ਸੰਦੇਸ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਜੀ ਬਿਲਕੁਲ, ਇਹ ਸ਼ਬਦ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਹੈ ਤੇ ਇਸ ਵਿੱਚ ਨਾ ਮਨ ਨੂੰ ਇੱਕ ਜਗ੍ਹਾ ਟਿਕਾਉਣ ਦੀ ਤੇ ਗੁਰੂ ਦੇ ਸ਼ਬਦ ਦੀ ਕੀ ਮਹੱਤਤਾ ਹੈ, ਇਸ ਤੇ ਜ਼ੋਰ ਦਿੱਤਾ ਗਿਆ ਹੈ।
ਅੱਛਾ, ਸ਼ੁਰੂਆਤ ਹੁੰਦੀ ਹੈ ਸਲੋਕ ਮਹਿਲਾ 30 ਨਾਲ, ਸੇਖਾ ਚਉਚਕਿਆ ਚਉਵਾਇਆ ਏਹੁ ਮਨ ਇਕਤੁ ਘਰਿ ਆਣਿ। ਇੱਥੇ ਕਿਸ ਸ਼ੇਖ ਨੂੰ ਸੰਬੋਧਨ ਕੀਤਾ ਗਿਆ ਹੈ ਤੇ ਇਕਤੁ ਘਰਿ ਆਣ ਦਾ ਕੀ ਭਾਵ ਹੈ ਜੀ?
ਦੇਖੋ ਜੀ, ਗੁਰੂ ਸਾਹਿਬ ਇੱਥੇ ਮਤਲਬ ਕਿਸੇ ਅਜਿਹੇ ਵਿਅਕਤੀ ਨੂੰ, ਸ਼ਾਇਦ ਕੋਈ ਧਾਰਮਿਕ ਆਗੂ ਹੋਵੇ ਜੋ ਬਾਹਰਮੁਖੀ ਹੋ ਗਿਆ ਹੈ, ਭਟਕ ਗਿਆ ਹੈ।
ਹਾਂਜੀ।
ਦੂਜਿਆਂ ਦੀ ਚੁੱਕ ਵਿੱਚ ਆ ਕੇ। ਚਉਚਕਿਆ ਚਉਵਾਇਆ ਦਾ ਮਤਲਬ ਹੀ ਹੈ ਵੀ ਚੁੱਕਿਆ ਹੋਇਆ, ਭਟਕਿਆ ਹੋਇਆ।
ਅੱਛਾ।
ਉਹਨੂੰ ਗੁਰੂ ਸਾਹਿਬ ਕਹਿ ਰਹੇ ਨੇ ਕਿ ਭਾਈ, ਇਹ ਜਿਹੜਾ ਮਨ ਚਾਰੇ ਪਾਸੇ ਦੌੜਦਾ ਫਿਰਦਾ ਹੈ ਨਾ, ਇਹਨੂੰ ਇੱਕ ਟਿਕਾਣੇ ਤੇ ਲਿਆ।
ਇੱਕ ਘਰ ਵਿੱਚ।
ਇੱਕ ਘਰ ਵਿੱਚ, ਯਾਨੀ ਅੰਦਰ ਵੱਲ।
ਹਾਂਜੀ, ਬਿਲਕੁਲ।
ਅੰਦਰ ਪ੍ਰਭੂ ਵੱਲ ਮੋੜਨ ਦੀ ਗੱਲ ਹੈ।
ਤੇ ਅੱਗੇ ਫਿਰ ਕਹਿੰਦੇ ਨੇ, ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਇਹ ਏਹੜ ਤੇਹੜ ਕੀ ਚੀਜ਼ਾਂ ਨੇ?
ਇਹ ਉਹੀ ਨੇ ਜੀ ਵਿੰਗੀਆਂ ਟੇਢੀਆਂ ਗੱਲਾਂ, ਫਜ਼ੂਲ ਦੀਆਂ ਦੁਨਿਆਵੀ ਗੱਲਾਂ ਜਿਹੜੀਆਂ ਮਨ ਨੂੰ ਹੋਰ ਉਲਝਾਉਂਦੀਆਂ ਨੇ।
ਹਾਂਜੀ।
ਗੁਰੂ ਸਾਹਿਬ ਕਹਿੰਦੇ ਨੇ ਇਹ ਸਭ ਛੱਡ, ਇਹਨਾਂ 'ਚ ਕੁਛ ਨਹੀਂ ਪਿਆ। ਅਸਲ ਚੀਜ਼ ਹੈ ਗੁਰੂ ਦਾ ਸ਼ਬਦ, ਉਸ ਨੂੰ ਸਮਝ, ਉਸ ਨੂੰ ਪਛਾਣ, ਰਾਹ ਉੱਥੋਂ ਮਿਲਣਾ ਹੈ।
ਸਹੀ ਗੱਲ ਹੈ। ਇਸ ਤੋਂ ਬਾਅਦ ਫਿਰ ਨਿਮਰਤਾ ਦੀ ਗੱਲ ਆਉਂਦੀ ਹੈ, ਸਮਰਪਣ ਦੀ। ਸਤਿਗੁਰ ਅੱਗੇ ਢਹਿ ਪਉ ਸਭ ਕੁਝ ਜਾਣੇ ਜਾਣ, ਆਸਾ ਮਨਸਾ ਜਲਾਏ ਤੂੰ ਹੋਏ ਰਹੋ ਮਹਿਮਾਨ।
ਬਿਲਕੁਲ, ਦੇਖੋ ਕਿੰਨੀ ਸਪਸ਼ਟ ਗੱਲ ਹੈ। ਗੁਰੂ ਅੱਗੇ ਪੂਰੀ ਤਰ੍ਹਾਂ ਝੁਕ ਜਾਣਾ, ਢਹਿ ਪਓ, ਕਿਉਂਕਿ ਸਤਿਗੁਰੂ ਸਭ ਕੁਝ ਜਾਣਨ ਵਾਲਾ ਹੈ। ਤੇ ਨਾਲ ਹੀ ਆਪਣੀਆਂ ਜਿਹੜੀਆਂ ਦੁਨਿਆਵੀ ਖਾਹਿਸ਼ਾਂ ਨੇ, ਆਸਾਂ ਨੇ, ਮਨ ਦੀ ਇੱਛਾਵਾਂ, ਉਹਨਾਂ ਨੂੰ ਜਲਾ ਦੇਣਾ ਹੈ।
ਆਸਾ ਮਨਸਾ ਜਲਾਏ।
ਹਾਂਜੀ, ਤੇ ਸਭ ਤੋਂ ਵੱਡੀ ਗੱਲ ਇਸ ਦੁਨੀਆ ਵਿੱਚ ਇੱਕ ਮਹਿਮਾਨ ਵਾਂਗ ਵਿਚਰਨਾ ਹੈ।
ਮਹਿਮਾਨ ਵਾਂਗ, ਇਹਦਾ ਕੀ ਮਤਲਬ ਹੋਇਆ ਜੀ? ਥੋੜਾ ਜਿਹਾ ਖੋਲੋਗੇ?
ਮਹਿਮਾਨ ਵਾਂਗ ਮਤਲਬ ਜਿਵੇਂ ਮਹਿਮਾਨ ਕਿਸੇ ਦੇ ਘਰ ਜਾਂਦਾ ਹੈ, ਉਹ ਉੱਥੇ ਮਾਲਕੀ ਨਹੀਂ ਜਤਾਉਂਦਾ, ਉਹ ਥੋੜੇ ਸਮੇਂ ਲਈ ਆਉਂਦਾ ਹੈ, ਮੋਹ ਨਹੀਂ ਪਾਉਂਦਾ।
ਅੱਛਾ, ਯਾਨੀ ਨਿਰਮੋਹ ਹੋ ਕੇ ਰਹਿਣਾ।
ਬਿਲਕੁਲ, ਬਿਨਾਂ ਕਿਸੇ ਮਾਲਕੀ ਦੇ ਭਾਵ ਤੋਂ।
ਇਹ ਤਾਂ ਬਹੁਤ ਵੱਡੀ ਗੱਲ ਹੈ। ਤੇ ਇਸ ਤਰ੍ਹਾਂ ਜੀਵਨ ਜੀਣ ਦਾ ਫਾਇਦਾ ਕੀ ਦੱਸਿਆ ਗੁਰੂ ਸਾਹਿਬ ਨੇ?
ਫਾਇਦਾ ਅਗਲੀ ਹੀ ਤੁਕ 'ਚ ਦੱਸਿਆ ਹੈ, ਸਤਿਗੁਰ ਕੈ ਭਾਣੇ ਭੀ ਚਲੇ ਤਾਂ ਦਰਗਾਹ ਪਾਵੈ ਮਾਣ।
ਹਾਂਜੀ।
ਜੇ ਇਸ ਤਰੀਕੇ ਨਾਲ ਨਿਮਰਤਾ 'ਚ, ਸਮਰਪਣ 'ਚ ਤੇ ਬਿਨਾਂ ਮੋਹ ਦੇ ਗੁਰੂ ਦੀ ਰਜ਼ਾ, ਗੁਰੂ ਦੇ ਭਾਣੇ ਵਿੱਚ ਚੱਲਾਂਗੇ ਨਾ, ਤਾਂ ਫਿਰ ਰੱਬ ਦੀ ਦਰਗਾਹ ਵਿੱਚ, ਪ੍ਰਭੂ ਦੀ ਹਜ਼ੂਰੀ ਵਿੱਚ ਇੱਜ਼ਤ ਮਿਲੇਗੀ, ਮਾਣ ਮਿਲੇਗਾ।
ਹਾਂਜੀ, ਤੇ ਜੇ ਇੰਜ ਨਾ ਕਰੀਏ ਤਾਂ?
ਤਾਂ ਫਿਰ ਅਖੀਰ ਵਿੱਚ ਚੇਤਾਵਨੀ ਹੈ, ਨਾਨਕ ਜੇ ਨਾਮ ਨ ਚੇਤਨੀ ਤਿਨ ਥਿਗ ਪੈਣਨ ਥਿਗ ਖਾਣ।
ਹੂੰ।
ਅੱਛਾ।
ਜਿਹੜੇ ਨਾਮ ਨਹੀਂ ਸਿਮਰਦੇ, ਪ੍ਰਭੂ ਨੂੰ ਯਾਦ ਨਹੀਂ ਕਰਦੇ, ਉਹਨਾਂ ਦਾ ਚੰਗਾ ਪਹਿਨਣਾ, ਚੰਗਾ ਖਾਣਾ ਸਭ ਫਿਟਕਾਰ ਯੋਗ ਹੈ, ਵਿਅਰਥ ਹੈ ਸਭ ਕੁਝ।
ਸਮਝ ਗਿਆ ਜੀ। ਫਿਰ ਦੂਸਰਾ ਸ਼ਲੋਕ ਹੈ ਮਾ 30, ਹਰ ਗੁਣ ਤੋਟ ਨਾ ਆਵਈ, ਕੀਮਤ ਕਹਿਣ ਨ ਜਾਏ। ਇੱਥੇ ਪ੍ਰਭੂ ਦੇ ਗੁਣਾਂ ਦੀ ਬੇਅੰਤਤਾ ਦੀ ਗੱਲ ਹੋ ਰਹੀ ਹੈ।
ਹਾਂਜੀ, ਬਿਲਕੁਲ। ਪ੍ਰਭੂ ਦੇ ਗੁਣ ਇੰਨੇ ਨੇ, ਇੰਨੇ ਨੇ ਕਿ ਕਦੇ ਮੁੱਕਦੇ ਹੀ ਨਹੀਂ, ਤੋਟ ਨਾ ਆਵਈ। ਤੇ ਉਹਨਾਂ ਦੀ ਕੀਮਤ, ਉਹਨਾਂ ਦਾ ਮੁੱਲ ਕੋਈ ਪਾ ਹੀ ਨਹੀਂ ਸਕਦਾ।
ਤਾਂ ਫਿਰ ਇੰਨਾ ਬੇਅੰਤ ਗੁਣਾਂ ਨਾਲ ਜੁੜਿਆ ਕਿਵੇਂ ਜਾਵੇ?
ਉਹਦਾ ਰਾਹ ਵੀ ਗੁਰੂ ਸਾਹਿਬ ਨੇ ਦੱਸਿਆ ਹੈ। ਨਾਨਕ ਗੁਰਮੁਖ ਹਰ ਗੁਣ ਰਵੈ, ਗੁਣ ਮਹਿ ਰਹੈ ਸਮਾਏ। 2।
ਗੁਰਮੁਖ ਹੋ ਕੇ।
ਹਾਂਜੀ, ਗੁਰੂ ਦੇ ਦੱਸੇ ਰਾਹ ਤੇ ਚੱਲ ਕੇ, ਗੁਰੂ ਦੇ ਸਨਮੁਖ ਹੋ ਕੇ ਜਦੋਂ ਅਸੀਂ ਪ੍ਰਭੂ ਦੇ ਗੁਣਾਂ ਦਾ ਸਿਮਰਨ ਕਰਦੇ ਹਾਂ, ਉਹਨਾਂ ਨੂੰ ਗਾਉਂਦੇ ਹਾਂ, ਹਾਂਜੀ, ਤਾਂ ਹੌਲੀ-ਹੌਲੀ ਅਸੀਂ ਆਪ ਉਹਨਾਂ ਗੁਣਾਂ ਵਿੱਚ ਸਮਾ ਜਾਂਦੇ ਹਾਂ, ਉਹਨਾਂ ਦਾ ਹੀ ਰੂਪ ਹੋ ਜਾਂਦੇ ਹਾਂ।
ਹਰ ਗੁਣ ਰਵੈ।
ਗੁਣ ਮਹਿ ਰਹੈ ਸਮਾਏ।
ਵਾਹ, ਬਹੁਤ ਖੂਬ। ਅੱਛਾ, ਇਹਨਾਂ ਸ਼ਲੋਕਾਂ ਤੋਂ ਬਾਅਦ ਫਿਰ ਪੌੜੀ ਆਉਂਦੀ ਹੈ। ਪੌੜੀ, ਹਰ ਚੋਲੀ ਦੇਹ ਸਵਾਰੀ, ਕੱਢ ਪੈਧੀ ਭਗਤ ਕਰ। ਇੱਥੇ ਸਰੀਰ ਨੂੰ ਚੋਲੀ ਕਿਹਾ ਗਿਆ ਹੈ।
ਜੀ, ਪੌੜੀ ਵਿੱਚ ਗੁਰੂ ਸਾਹਿਬ ਨੇ ਇਸ ਮਨੁੱਖਾ ਸਰੀਰ ਨੂੰ, ਸਾਡੀ ਦੇਹ ਨੂੰ ਇੱਕ ਬੜੀ ਸੋਹਣੀ ਚੋਲੀ ਕਿਹਾ ਹੈ, ਜਿਹੜੀ ਪ੍ਰਭੂ ਨੇ ਆਪ ਬਣਾਈ ਹੈ।
ਹਾਂਜੀ।
ਪਰ ਇਸ ਚੋਲੀ ਦੀ ਅਸਲੀ ਸਜਾਵਟ, ਅਸਲੀ ਸੁੰਦਰਤਾ ਉਦੋਂ ਹੈ ਜਦੋਂ ਇਸ ਉੱਤੇ ਭਗਤੀ ਦੀ ਕਢਾਈ ਕੀਤੀ ਜਾਵੇ। ਕੱਢ ਪੈਂਦੀ ਭਗਤ ਕਰ, ਯਾਨੀ ਭਗਤੀ ਨਾਲ ਇਸ ਨੂੰ ਸ਼ਿੰਗਾਰਿਆ ਜਾਵੇ।
ਅੱਛਾ, ਤੇ ਅੱਗੇ ਹੈ ਹਰ ਪਾਟ ਲਗਾ ਅਧਿਕਾਈ, ਬਹੁ ਬਹੁ ਵਿਧੀ ਪਾਤ ਕਰੇ। ਇਸ ਦਾ ਕੀ ਮਤਲਬ ਹੈ?
ਇਸ ਦਾ ਮਤਲਬ ਹੈ ਕਿ ਇਸ ਸਰੀਰ ਰੂਪੀ ਚੋਲੀ ਨੂੰ ਪ੍ਰਭੂ ਨੇ ਆਪਣੇ ਨਾਮ ਰੂਪੀ ਬਹੁਤ ਹੀ ਕੀਮਤੀ ਰੇਸ਼ਮ ਹਰ ਪਾਠ ਨਾਲ ਬਹੁਤ ਜ਼ਿਆਦਾ ਤੇ ਕਈ ਤਰੀਕਿਆਂ ਨਾਲ, ਕਈ ਰੰਗਾਂ ਨਾਲ ਸਜਾਇਆ ਹੋਇਆ ਹੈ।
ਹਾਂਜੀ।
ਇਹ ਅੰਦਰ ਦੀ ਅਧਿਆਤਮਿਕ ਸੁੰਦਰਤਾ ਹੈ, ਪਰ ਇਹ ਇੱਕ ਭੇਦ ਦੀ ਗੱਲ ਹੈ।
ਹਾਂ, ਅਗਲੀ ਤੁਕ ਇਹੀ ਕਹਿੰਦੀ ਹੈ ਨਾ, ਕੋਈ ਬੂਝਉ ਬੂਝਣ ਹਾਰਾ ਅੰਤਰ ਵਿਵੇਕ ਉਕਰ।
ਬਿਲਕੁਲ, ਇਸ ਭੇਦ ਨੂੰ, ਇਸ ਸੱਚਾਈ ਨੂੰ ਕੋਈ ਵਿਰਲਾ ਹੀ ਸਮਝ ਸਕਦਾ ਹੈ, ਬੂਝਣਹਾਰਾ।
ਤੇ ਕਿਵੇਂ ਸਮਝ ਸਕਦਾ ਹੈ?
ਆਪਣੇ ਅੰਦਰ ਸਹੀ ਸੋਝੀ, ਸਹੀ ਵਿਚਾਰ, ਵਿਵੇਕ ਪੈਦਾ ਕਰਕੇ। ਪਰ ਇਹ ਸਮਝ, ਇਹ ਵਿਵੇਕ ਵੀ ਆਪਣੇ ਆਪ ਨਹੀਂ ਆਉਂਦਾ।
ਨਹੀਂ।
ਨਹੀਂ ਜੀ, ਅਗਲੀ ਤੁਕ 'ਚ ਸਪਸ਼ਟ ਹੈ, ਸੋ ਬੂਝੈ ਇਹੂ ਵਿਵੇਕ ਜਿਸ ਬੁਝਾਏ ਆਪ ਹਰ। ਇਹ ਸਮਝ ਵੀ ਉਹਨੂੰ ਹੀ ਮਿਲਦੀ ਹੈ ਜਿਸ ਨੂੰ ਪ੍ਰਭੂ ਆਪ ਸਮਝਾਉਂਦਾ ਹੈ, ਜਿਸ ਤੇ ਉਹਦੀ ਕਿਰਪਾ ਹੁੰਦੀ ਹੈ।
ਅੱਛਾ, ਤਾਂ ਸਾਰੀ ਖੇਡ ਪ੍ਰਭੂ ਦੀ ਆਪਣੀ ਕਿਰਪਾ ਦੀ ਹੈ।
ਜੀ, ਬਿਲਕੁਲ।
ਤਾਂ ਫਿਰ ਇਸ ਪੂਰੀ ਪੌੜੀ ਦਾ ਤੇ ਸਾਰੇ ਹੁਕਮਨਾਮੇ ਦਾ ਸਾਰ ਕੀ ਨਿਕਲਿਆ?
ਅੰਤਿਮ ਤੁਕ ਸਾਰ ਦੱਸ ਰਹੀ ਹੈ, ਜਨ ਨਾਨਕ ਕਹੈ ਵਿਚਾਰਾ, ਗੁਰਮੁਖ ਹਰ ਸਤ ਹਰ। 11।
ਦਾਸ ਨਾਨਕ ਇਹ ਵਿਚਾਰ ਦੱਸਦਾ ਹੈ ਕਿ ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ।
ਸਤ ਹਰ।
ਹਾਂਜੀ, ਸਤਹਰ। ਉਹ ਗੁਰੂ ਦੇ ਸਨਮੁਖ ਹੋ ਕੇ, ਗੁਰਮੁਖ ਬਣ ਕੇ ਹੀ ਮਿਲਦਾ ਹੈ। ਗੁਰੂ ਦੇ ਰਾਹੀਂ ਹੀ ਉਸ ਤੱਕ ਪਹੁੰਚਿਆ ਜਾ ਸਕਦਾ ਹੈ।
ਬਹੁਤ ਵਧੀਆ। ਤਾਂ ਮੋਟੀ ਜਿਹੀ ਗੱਲ ਇਹ ਹੋਈ ਕਿ ਮਨ ਨੂੰ ਭਟਕਣ ਤੋਂ ਰੋਕੋ, ਗੁਰੂ ਦੇ ਸ਼ਬਦ ਨਾਲ ਜੁੜੋ, ਹਉਮੈ ਛੱਡੋ, ਨਿਮਰ ਬਣੋ, ਦੁਨੀਆ 'ਚ ਮਹਿਮਾਨ ਵਾਂਗ ਰਹੋ, ਨਾਮ ਸਿਮਰੋ ਤੇ ਇਸ ਦੇਹ ਨੂੰ ਭਗਤੀ ਨਾਲ ਸ਼ਿੰਗਾਰੋ।
ਹਾਂ, ਤੇ ਇਹ ਸਭ ਕੁਝ ਗੁਰੂ ਦੀ ਅਗਵਾਈ ਤੇ ਵਾਹਿਗੁਰੂ ਦੀ ਮਿਹਰ ਨਾਲ ਹੀ ਹੋਣਾ ਹੈ।
ਬਿਲਕੁਲ। ਅੱਛਾ, ਇੱਕ ਸਵਾਲ ਜਾਂ ਵਿਚਾਰ ਸੋਚਣ ਲਈ ਛੱਡ ਜਾਂਦੇ ਹਾਂ। ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਮਹਿਮਾਨ ਵਾਂਗ ਕਿਵੇਂ ਰਹਿ ਸਕਦੇ ਹਾਂ? ਮਤਲਬ ਇਸ ਵਿਚਾਰ ਨੂੰ ਅਮਲ ਵਿੱਚ ਕਿਵੇਂ ਲਿਆਈਏ ਤਾਂ ਕਿ ਮਨ ਦੁਨੀਆ 'ਚ ਨਾ ਉਲਝੇ?
ਇਹ ਬਹੁਤ ਵਧੀਆ ਨੁਕਤਾ ਹੈ। ਸ਼ਾਇਦ ਜੇ ਅਸੀਂ ਵਾਕਈ ਇਸ ਸਰੀਰ ਨੂੰ ਭਗਤੀ ਨਾਲ ਸ਼ਿੰਗਾਰੀ ਚੋਲੀ ਸਮਝੀਏ ਨਾ, ਤਾਂ ਸਾਨੂੰ ਹਰ ਵੇਲੇ ਯਾਦ ਰਹੇਗਾ ਕਿ ਸਾਡੇ ਕੰਮ, ਸਾਡੇ ਬੋਲ, ਸਾਡੀ ਸੋਚ ਸਭ ਕੁਝ ਸਾਡੀ ਅੰਦਰਲੀ ਭਾਵਨਾ ਦੇ ਮੁਤਾਬਿਕ ਹੋਣ।
ਹਾਂਜੀ,
ਇਹ ਸਿਰਫ ਕੋਈ ਬਾਹਰੀ ਦਿਖਾਵਾ ਨਾ ਹੋਵੇ।
ਸਹੀ ਗੱਲ ਹੈ। ਅੰਦਰ ਤੇ ਬਾਹਰ ਇੱਕ ਹੋਵੇ।
ਹਾਂਜੀ, ਅੰਦਰੋਂ ਭਗਤੀ ਭਾਵਨਾ ਹੋਵੇ ਤੇ ਬਾਹਰੋਂ ਕਰਮ ਵੀ ਉਸੇ ਤਰ੍ਹਾਂ ਦੇ ਹੋਣ।
ਬਹੁਤ ਖੂਬ। ਚਲੋ, ਸਮਾਪਤੀ ਤੋਂ ਪਹਿਲਾਂ ਅਸੀਂ ਸਾਰਿਆਂ ਲਈ ਇੱਕ ਚੰਗੇ ਅਤੇ ਬਰਕਤ ਵਾਲੇ ਦਿਨ ਦੀ ਕਾਮਨਾ ਕਰਦੇ ਹਾਂ।
ਹਾਂਜੀ।
ਕਿਰਪਾ ਕਰਕੇ ਸਾਡੇ ਵੱਲੋਂ ਹੋਈਆਂ ਕਿਸੇ ਵੀ ਭੁੱਲਾਂ, ਖਾਸ ਤੌਰ ਤੇ ਗੁਰਬਾਣੀ ਦੇ ਉਚਾਰਨ ਵਿੱਚ, ਲਈ ਸਾਨੂੰ ਮਾਫ ਕਰਨਾ ਜੀ।
ਮੇਰੀ ਵੀ ਅਰਦਾਸ ਹੈ ਕਿ ਵਾਹਿਗੁਰੂ ਜੀ ਸਾਰੀ ਸੰਗਤ ਨੂੰ ਤੰਦਰੁਸਤੀ, ਨਾਮ ਬਾਣੀ ਦੀ ਦਾਤ ਅਤੇ ਚੜ੍ਹਦੀ ਕਲਾ ਦੀ ਦਾਤ ਬਖਸ਼ਣ ਜੀ।
ਵਾਹਿਗੁਰੂ ਜੀ ਸਰਬੱਤ ਸੰਗਤ ਨੂੰ ਤੰਦਰੁਸਤੀ, ਨਾਮ ਬਾਣੀ ਦੀ ਦਾਤ ਅਤੇ ਚੜ੍ਹਦੀ ਕਲਾ ਦੀ ਦਾਤ ਬਖਸ਼ਣ ਜੀ। ਇੱਕ ਨਿਮਰ ਬੇਨਤੀ ਵਜੋਂ ਕਿਰਪਾ ਕਰਕੇ ਸੇਵਾ ਵਿੱਚ ਮਦਦ ਕਰਨ ਲਈ ਇਸ ਨੂੰ ਸਾਂਝਾ ਕਰਨ ਬਾਰੇ ਵਿਚਾਰ ਕਰੋ ਜੀ।
ਤੇ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।